ਝੋਨੇ ਦੇ ਵਿੱਚ ਆਉਣ ਵਾਲੇ ਉੱਲੀ ਰੋਗ। ਕਿਸਾਨ ਵੀਰੋ, ਜਿਹੜੀ ਸਟੇਜ ਹੁਣ ਝੋਨੇ ਦੀ ਹੈ, ਤਾਂ ਇਸ ਸਮੇਂ ਤੇ ਤੁਸੀਂ ਵੀ ਸਾਰੇ ਤਕਰੀਬਨ ਦੇਖੇ ਜਾਂ ਬਿਨਾਂ ਦੇਖੇ ਹਰ ਕੋਈ ਕਿਸਾਨ ਫੰਗੀਸਾਈਡ ਵਰਤ ਰਿਹਾ ਹੈ। ਪਰ ਇਸ ਟਾਈਮ ਦੇ ਉੱਪਰ ਝੋਨੇ ਦੇ ਵਿੱਚ ਕਾਫੀ ਤਰ੍ਹਾਂ ਦੇ ਉੱਲੀ ਰੋਗ ਹੈ ਜਿਹੜੇ ਉਹ ਐਕਟਿਵ ਹੁੰਦੇ ਨੇ, ਕਿਉਂਕਿ ਜਿਹੜਾ ਮੌਸਮ ਹੈ ਇਸ ਸਾਲ ਵੈਸੇ ਵੀ ਜ਼ਿਆਦਾ ਉੱਲੀਆਂ ਦੇ ਵਾਧੇ ਲਈ ਅਨੁਕੂਲ ਚੱਲ ਰਿਹਾ, ਪਰ ਹਰ ਸਾਲ ਹੀ ਆਹ ਦਿਨਾਂ ਦੇ ਵਿੱਚ ਜਦੋਂ ਤਾਪਮਾਨ ਘੱਟ ਰਹਿਣ ਲੱਗ ਜੇ, ਤੁਹਾਡੇ ਖੇਤਾਂ ਦੇ ਵਿੱਚ ਜ਼ਿਆਦਾ ਯੂਰੀਆ ਵਰਤੀ ਹੋਵੇ, ਤੁਹਾਡੇ ਖੇਤਾਂ ਦੇ ਵਿੱਚ ਪੋਟਾਸ਼ੀਅਮ ਦੀ ਕਮੀ ਹੋਵੇ, ਤੁਹਾਡੇ ਖੇਤਾਂ ਦੇ ਵਿੱਚ ਜ਼ਿਆਦਾ ਭਰਵੇਂ ਪਾਣੀ ਲੱਗੇ ਹੋਣ, ਜੜ੍ਹਾਂ ਗਲਣ ਦੀ ਸਟੇਜ 'ਤੇ ਜਾਂ ਕਾਲੀਆਂ ਹੋ ਗਈਆਂ ਹੋਣ, ਹੋਰ ਵੀ ਬਹੁਤ ਸਾਰੇ ਕਾਰਨ ਆ ਜਿਹੜੇ ਇਹਦੇ ਪੁਰਾਣੀਆਂ ਉੱਲੀਆਂ, ਜਿਹੜਾ ਪੁਰਾਣਾ ਕੋਈ ਤੁਹਾਡੇ ਉਹ ਐਕਟਿਵ ਰਹਿੰਦੀਆਂ, ਕਈ ਵਾਰੀ ਖੇਤਾਂ ਦੇ ਆਸੇ-ਪਾਸੇ ਦੀ ਸਫਾਈ ਦਾ ਨਾ ਹੋਣਾ, ਜ਼ਿਆਦਾ ਪਾਣੀ, ਜ਼ਿਆਦਾ ਯੂਰੀਆ, ਤਾਂ ਬਹੁਤ ਸਾਰੇ ਕਾਰਨ ਹੈ ਜਿਹੜੇ ਤੁਹਾਡੇ ਇਹਨਾਂ ਦਿਨਾਂ ਦੇ ਵਿੱਚ ਉੱਲੀ ਰੋਗ ਐਕਟਿਵ ਹੋ ਜਾਂਦੇ ਆ। ਹੁਣ ਇੱਥੇ ਕਈ ਉੱਲੀਆਂ ਜਿਹੜੀਆਂ ਤੁਹਾਡੇ ਖੇਤਾਂ ਦੇ ਵਿੱਚ ਆਉਂਦੀਆਂ, ਸਾਰਿਆਂ ਦੇ ਲੱਛਣ ਵੱਖਰੇ ਵੱਖਰੇ ਹੈ, ਪਰ ਇੱਥੇ ਇੱਕ ਸੁਖਦ ਸਾਹ ਇਹ ਵੀ ਹੈ ਕਿ ਤਕਰੀਬਨ ਸਾਰਿਆਂ ਦਾ ਹੀ ਹੱਲ ਕਾਫੀ ਦਵਾਈਆਂ ਜਿਹੜੀਆਂ ਉਹ ਕਰ ਦਿੰਦੀਆਂ ਨੇ। ਯਾਨੀ ਕਿ ਤੁਸੀਂ ਜਿਹੜਾ ਵੀ ਵਧੀਆ ਟੈਕਨੀਕਲ, ਵਧੀਆ ਫੰਗੀਸਾਈਡ ਜਾਂ ਸਟ੍ਰੋਬਿਨ ਗਰੁੱਪ ਦਾ ਵਰਤ ਰਹੇ ਹੋ ਜਾਂ ਜੋਲ ਗਰੁੱਪ ਵਰਤ ਰਹੇ ਹੋ ਜਾਂ ਕੰਬੀਨੇਸ਼ਨ ਦੇ ਵਿੱਚ ਸਟ੍ਰੋਬਿਨ ਤੇ ਜੋਲ ਗਰੁੱਪ ਵਰਤ ਰਹੇ ਹੋ, ਤਾਂ ਤੁਹਾਡੇ ਜਿਹੜਾ ਇਲਾਜ ਆ ਉਹ ਇੱਕ ਨਾਲ ਹੀ ਸਾਰੀਆਂ ਦਾ ਹੋ ਜਾਂਦਾ। ਤਾਂਹੀਓ ਆਪਾਂ ਨੂੰ ਕੋਈ ਜ਼ਿਆਦਾ ਵੱਡਾ ਝਮੇਲਾ ਇੱਥੇ ਨਹੀਂ ਪੈਂਦਾ। ਤਾਂ ਕਿਸਾਨ ਵੀਰੋ, ਇਸ ਟਾਈਮ ਤੇ ਜਿਹੜੇ ਆਉਣ ਵਾਲੇ ਮੇਨ ਰੋਗ ਆ, ਉਹ 'ਚ ਸ਼ੀਥ ਬਲਾਈਟ ਆ, ਉਹਦੇ ਤੇ ਆਪਾਂ ਵੀਡੀਓ ਪਾ ਚੁੱਕੇ ਆ। ਸ਼ੀਥ ਤਣੇ ਦੇ ਉੱਪਰ ਜਿੱਥੇ ਮਤਲਬ ਆਪਾਂ ਕਹੀਏ ਵੀ ਵਾਟਰ ਲੈਵਲ ਤੋਂ ਉੱਪਰ ਪਾਣੀ ਜਿੱਥੋਂ ਤੱਕ ਖੜਦਾ, ਉਸ ਤੋਂ ਉੱਪਰ ਜਿਹੜੇ ਸ਼ੀਥ ਦੇ ਉੱਤੇ ਜਿਹੜੇ ਧੱਬੇ ਪੈਣੇ, ਗੋਲ ਗੋਲ ਲੰਬੇ ਧੱਬੇ ਜਿਹੜੇ ਹੁੰਦੇ ਆ, ਪੈਣੇ ਸਟਾਰਟ ਹੋ ਜਾਂਦੇ ਤੇ ਹੌਲੀ ਹੌਲੀ ਉੱਪਰ ਨੂੰ ਜਾਂਦੇ ਆ ਉਹ, ਔਰ ਤੁਹਾਡੇ ਜਿਹੜਾ ਨੁਕਸਾਨ ਆ ਉਹ ਵੀ ਕਾਫੀ ਕਰਦਾ। ਉਹਦੇ ਤੇ ਵੀ ਆਪਾਂ ਵੀਡੀਓ ਕਰ ਚੁੱਕੇ ਹਾਂ। ਦੂਸਰਾ ਰੋਗ ਹੈ ਇੱਥੇ ਹੀ ਬਰਾਊਨ ਲੀਫ ਸਪੌਟ, ਭੂਰੇ ਧੱਬਾ ਰੋਗ, ਪੱਤੇ ਦਾ ਭੂਰਾ ਧੱਬਾ ਰੋਗ ਵੀ ਇਹਨੂੰ ਆਪਾਂ ਕਹਿ ਦਿੰਦੇ ਆ। ਔਰ ਇਹਦੇ ਨਾਲ ਹੀ ਮਿਲਦਾ ਜੁਲਦਾ ਜਿਹੜਾ ਰੋਗ ਹੈਗਾ ਉਹ ਹੈ ਬਲਾਸਟ, ਝੋਨੇ ਦਾ ਆਪਾਂ ਕਹੀਏ ਬਲਾਸਟ ਰੋਗ। ਤਾਂ ਰੋਗ ਦੋਨੋਂ ਤਕਰੀਬਨ ਇੱਕੋ ਜਿਹੇ ਆ, ਪਹਿਚਾਣ ਦੋਨਾਂ ਦੀ ਵੱਖਰੀ ਵੱਖਰੀ ਹੈ। ਸਭ ਤੋਂ ਪਹਿਲਾਂ ਜੇ ਆਪਾਂ ਬਰਾਊਨ ਲੀਫ ਸਪੌਟ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਕੀ ਹੁੰਦਾ ਵੀ ਗੋਲ ਜਿਹੇ ਧੱਬੇ ਹੁੰਦੇ ਆ ਭੂਰੇ ਰੰਗ ਦੇ ਵਿੱਚ, ਉਹਦੇ ਟਿਮਕਣਾ ਜਿਹਾ ਹੁੰਦਾ, ਤੇ ਸਾਈਡ ਤੇ ਜਿਹੜੀ ਉੱਲੀ ਇਹ ਰੋਗ ਪੈਦਾ ਕਰਦੇ, ਉਹ ਉੱਲੀ ਦੇ ਵਿੱਚੋਂ ਜੇ ਆਪਾਂ ਕਹੀਏ ਉਹਦਾ ਜ਼ਹਿਰੀਲਾ ਮਾਦਾ ਜਿਹੜਾ ਉਹ ਪੀਲੇ ਰੰਗ ਦਾ ਇੱਕ ਰਿੰਗ ਜਿਹਾ ਬਣਾ ਦਿੰਦਾ ਤੇ ਹੌਲੀ ਹੌਲੀ ਜਿਹੜਾ ਇਹ ਵੱਧਦਾ ਰਹਿੰਦਾ, ਤੇ ਫਿਰ ਜੇ ਵੱਡੀ ਸਟੇਜ ਤੇ ਜਾਂ ਵੱਧ ਵਾਧੇ ਚਲਾ ਜਾਂਦਾ ਤਾਂ ਫਿਰ ਇਹਦਾ ਪਹਿਚਾਣ ਅਲੱਗ ਤਰ੍ਹਾਂ ਦੀ ਹੋ ਜਾਂਦੀ ਹੈ। ਇਸੇ ਤਰ੍ਹਾਂ ਜਿਹੜਾ ਬਲਾਸਟ ਰੋਗ ਆ, ਬਲਾਸਟ ਰੋਗ ਦੇ ਵਿੱਚ ਕੀ ਹੁੰਦਾ ਵੀ ਜਿਹੜੇ ਤੁਹਾਡੇ ਨਿਸ਼ਾਨ ਉਹਦੇ 'ਚ ਵੀ ਧੱਬੇ ਹੀ ਆਉਣਗੇ ਪੱਤਿਆਂ ਦੇ ਉੱਪਰ, ਪਰ ਉਹ ਧੱਬੇ ਲੰਬੇ ਜਿਹੇ ਹੋਣਗੇ, ਕਿਸ਼ਤੀ ਜਿਹੀ ਟਾਈਪ ਦੇ, ਆਪਾਂ ਬੋਟ ਹੁੰਦੀ ਆਪਣੀ ਕਿਸ਼ਤੀ ਹੁੰਦੀ ਹੈ, ਉਸ ਟਾਈਪ ਦੇ ਜਿਹੜੇ ਉਹਦੇ 'ਚ ਧੱਬੇ ਦਿਖਾਈ ਦੇਣਗੇ। ਤਾਂ ਇਲਾਜ ਦੇ ਲਈ ਤਕਰੀਬਨ ਜਿੰਨਾ ਵੀ ਤੁਸੀਂ ਉਹੀ ਮੈਂ ਜਿਵੇਂ ਪਹਿਲਾਂ ਕਿਹਾ, ਆਪਾਂ ਸਟ੍ਰੋਬਿਨ ਤੇ ਜੋਲ ਗਰੁੱਪ ਦੇ ਕੰਬੀਨੇਸ਼ਨ ਦੀਆਂ ਜਿਹੜੀਆਂ ਵਧੀਆ ਦਵਾਈਆਂ ਮਾਰਕੀਟ ਦੇ ਵਿੱਚ ਆ, ਕੋਈ ਵੀ ਵਰਤ ਸਕਦੇ ਹੋ। ਉਸ ਤੋਂ ਬਾਅਦ BLB, bacterial leaf blight ਤੁਹਾਡੇ ਜਿਹੜੀ ਹੈਗੀ ਆ, ਇਹਦਾ ਮੇਨ ਰੀਜਨ ਵੈਸੇ ਰਹਿੰਦਾ ਵੀ ਤੁਹਾਡਾ ਸੀਡ ਪ੍ਰੋਪਰ ਟਰੀਟ ਨਾ ਹੋਣਾ ਜਾਂ ਬਿਮਾਰ ਸੀਡ ਦਾ ਆਪਾਂ ਵਰਤ ਲੈਣਾ। ਔਰ ਜਿਹੜਾ BLB ਹੈ, ਇਹਦੇ ਵਿੱਚ ਤੁਸੀਂ ਦੇਖੋਗੇ ਇਹਦੇ 'ਚ ਅਲੱਗ ਤਰ੍ਹਾਂ ਦੇ ਬਿਲਕੁਲ ਲੱਛਣ ਹੁੰਦਾ, ਜਿਹੜੇ ਪੱਤਿਆਂ ਤੇ ਲੰਮੀਆਂ ਧਾਰੀਆਂ ਟਾਈਪ ਦੀਆਂ ਤੂੜੀ ਰੰਗ ਦੀਆਂ, ਜੇ ਆਪਾਂ ਕਹੀਏ ਤੂੜੀ ਰੰਗਾ ਜਿਹਾ ਪੱਤਾ ਹੋ ਜਾਂਦਾ। ਤੇ ਪੱਤੇ ਇੱਕ ਇਹਦਾ ਜੇ ਤੁਸੀਂ ਇਹਨੂੰ ਦੇਖਣਾ ਤਾਂ ਇਹਦਾ ਜੇ ਪੱਤਾ ਪਾਣੀ ਦੇ ਵਿੱਚ ਡੁਬੋਓਗੇ ਤਾਂ ਪਾਣੀ ਨੂੰ ਗੰਧਲਾ ਕਰ ਦੂਗਾ। ਇਸ ਰੋਗ ਦੀ ਇੱਕ ਇਹ ਵੀ ਨਿਸ਼ਾਨੀ ਹੁੰਦੀ ਹੈ। ਤਾਂ ਬੈਕਟੀਰੀਅਲ ਲੀਫ ਬਲਾਈਟ ਵੀ ਆਉਂਦਾ ਹੈ। ਉਸ ਤੋਂ ਬਾਅਦ ਹੈ ਫਾਲਸ ਸਮੱਟ, ਝੂਠੀ ਡੋਡੀ ਜਾਂ ਡੋਡੀ ਰੋਗ। ਅਕਸਰ ਹੀ ਆਪਾਂ ਲਾਸਟ ਸਟੇਜ ਤੇ ਦੇਖਦੇ ਆ ਕਿ ਜਿਹੜੀ ਤੁਹਾਡੀ ਬੱਲੀ ਆ ਉਹਦੇ ਵਿਚਕਾਰ ਗੇਂਦਾਂ ਟਾਈਪ ਦਾ, ਆਪਾਂ ਕਹੀਏ ਕਿ ਬਸਾਰ ਰੰਗਾ, ਹਲਦੀ ਰੰਗਾ ਹੁੰਦਾ, ਇਹਨੂੰ ਹਲਦੀ ਰੋਗ ਵੀ ਕਹਿੰਦੇ ਆ। ਉਸ ਤੋਂ ਬਾਅਦ ਉਹ ਕਾਲਸ ਫਿਰ ਜਾਂਦੀ ਆ ਤੇ ਕਾਫੀ ਉਹ ਬੱਲੀ ਦੇ ਜਿਹੜੇ ਆ ਨਾਲ ਵਾਲੇ ਨੇੜੇ ਤੇੜੇ ਵਾਲੇ ਦਾਣੇ ਆ, ਉਹਨਾਂ ਨੂੰ ਖਰਾਬ ਕਰ ਦਿੰਦਾ। ਤਾਂ ਇਹ ਵੀ ਇੱਕ ਰੋਗ ਜਿਹੜਾ ਤੁਹਾਡੇ ਝੋਨੇ ਦੇ ਵਿੱਚ ਆਉਂਦਾ ਔਰ ਇਸ ਦੇ ਇਲਾਜ ਲਈ ਤਾਂ ਕਾਪਰ ਆਕਸੀਕਲੋਰਾਈਡ ਜਾਂ ਫਿਰ ਕਾਪਰ ਹਾਈਡਰੋਕਲੋਰਾਈਡ ਹੈ ਜਿਹੜਾ, ਉਹਦੀ ਰਿਕਮੈਂਡੇਸ਼ਨ ਹੈ। ਤਾਂ ਕਿਸਾਨ ਵੀਰੋ, ਇਹੀ ਮੇਨ ਰੋਗ ਹੈ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਤੁਹਾਡੇ ਝੋਨੇ ਦੇ ਵਿੱਚ ਜਿਹੜੇ ਫੰਗਸ ਰੋਗ ਜਾਂ ਉੱਲੀ ਰੋਗ ਕਹੀਏ, ਉਹ ਦਿਖਾਈ ਦੇ ਸਕਦੇ ਨੇ।